ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਆਓ ਸਭ ਤੋਂ ਪਹਿਲਾਂ ਆਪਾਂ ਸ਼ਹੀਦਾਂ ਸਿੰਘਾਂ ਦੇ ਹਾਜ਼ਰੀ ਲਵਾਈਏ। ਸਮੂਹ ਸਾਧ ਸੰਗਤ ਇੱਕ ਮਨ ਇੱਕ ਧਿਆਨ ਹੋ ਕੇ ਰਸਨਾ ਨੂੰ ਕਰੋ ਪਵਿੱਤਰ, ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਤੇ ਹੁਣ ਆਪ ਸਭ ਜੀ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਭ ਨੇ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ, ਆਪਣੀ ਰਾਏ ਸਾਨੂੰ ਦਿੰਦੇ ਰਹਿਣਾ ਤੇ ਗੁਰਬਾਣੀ ਦਾ ਇਤਿਹਾਸ ਪੜ੍ਹਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਆਪਾਂ ਘਰ ਵਿੱਚ ਖੁੱਲ੍ਹੇ ਚੁਪਹਿਰਾ ਸਾਹਿਬ ਕਿਵੇਂ ਕੱਟ ਸਕਦੇ ਹਾਂ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਜੀ। ਆਓ ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰੀਏ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੇਨਤੀ ਆ ਸਾਧ ਸੰਗਤ ਜੀ, ਜਦੋਂ ਆਪਾਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਏ ਸਾਧ ਸੰਗਤ ਜੀ, ਚਾਹੇ ਉਹ ਆਪਣਾ ਸੁੱਖੇ ਹੋਣ, ਚਾਹੇ ਆਪਾਂ ਖੁਸ਼ੀ ਨਾਲ ਕੱਟ ਰਹੇ ਹੋਈਏ, ਚਾਹੇ ਆਪਾਂ ਖੁੱਲ੍ਹੇ ਸੁੱਖੇ ਹੋਣ, ਆਪਾਂ ਜਦੋਂ ਵੀ ਸ਼ੁਰੂ ਕਰਨੇ ਨੇ ਚੁਪਹਿਰਾ ਸਾਹਿਬ ਕੱਟਣੇ, ਉਦੋਂ ਆਪਾਂ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਗੁਰੂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਬੇਨਤੀ ਲਾ ਕੇ ਕਿ ਹੇ ਵਾਹਿਗੁਰੂ ਸ਼ਹੀਦੋ ਸਿੰਘੋ, ਅਸੀਂ ਅੱਜ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ ਨੇ। ਆਪਣੀ ਅਰਦਾਸ ਬੇਨਤੀ ਵੀ ਕਰਨੀ ਨਾਲ ਕਿ ਮਹਾਰਾਜ ਸਾਡੇ ਕਾਰਜ ਪੂਰੇ ਕਰੋ, ਸਾਡੀ ਇਹ ਅਰਦਾਸ ਬੇਨਤੀ ਏ, ਸਾਡੀ ਪੂਰੀ ਕਰੋ। ਅਸੀਂ ਅੱਜ ਤੋਂ ਚੁਪਹਿਰਾ ਸਾਹਿਬ ਕੱਟ ਰਹੇ ਹਾਂ ਤੇ ਇੰਨੇ ਅਸੀਂ ਚੁਪਹਿਰਾ ਸਾਹਿਬ ਕੱਟਾਂਗੇ ਵਾਹਿਗੁਰੂ ਜੀ। ਨਾਲ ਇਹ ਵੀ ਬੇਨਤੀ ਕਰਨੀ ਕਿ ਸਾਡੇ ਵੱਲੋਂ ਕੱਟੇ ਹੋਏ ਚੁਪਹਿਰਾ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ ਸ੍ਰੀ ਸ਼ਹੀਦਗੰਜ ਸਾਹਿਬ ਵਿਖੇ ਹਾਜ਼ਰੀ ਪ੍ਰਵਾਨ ਕਰਨੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਹ ਜਾਣਦੇ ਹਾਂ ਕਿ ਖੁੱਲ੍ਹੇ ਚੁਪਹਿਰਾ ਸਾਹਿਬ ਹੁੰਦੇ ਕੀ ਹਨ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਕਿਸੇ ਅਰਦਾਸ ਬੇਨਤੀ ਲਈ ਚੁਪਹਿਰਾ ਸਾਹਿਬ ਦੀ ਸੁੱਖਨਾ ਸੁੱਖਦੇ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੀ ਇਹ ਅਰਦਾਸ ਬੇਨਤੀ ਪੂਰੀ ਕਰਨੀ, ਅਸੀਂ ਤੁਹਾਡੇ ਇੰਨੇ ਚੁਪਹਿਰਾ ਸਾਹਿਬ ਕੱਟਾਂਗੇ। ਸਾਧ ਸੰਗਤ ਜੀ, ਜਦੋਂ ਆਪਾਂ ਅਰਦਾਸ ਕਰਦੇ ਹਾਂ, ਸੁੱਖਣਾ ਸੁੱਖਦੇ ਹਾਂ, ਤੇ ਆਪਾਂ ਨਾਲ ਅਰਦਾਸ ਵਿੱਚ ਇਹ ਵੀ ਸੁੱਖਣਾ ਚਾਹੀਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਆਪ ਜੀ ਦੇ ਖੁੱਲ੍ਹੇ ਚੁਪਹਿਰਾ ਸਾਹਿਬ ਕੱਟਾਂਗੇ, ਸਾਡੀ ਇਹ ਅਰਦਾਸ ਬੇਨਤੀ ਪੂਰੀ ਕਰਨੀ। ਤੇ ਜਦੋਂ ਆਪਾਂ ਖੁੱਲ੍ਹੇ ਚੁਪਹਿਰਾ ਸਾਹਿਬ ਸੁੱਖਦੇ ਹਾਂ ਤਾਂ ਆਪਣਾ ਕਿਸੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਨਹੀਂ ਜਾਂਦਾ, ਆਪਣਾ ਮਿਸ ਹੋ ਜਾਂਦਾ ਏ, ਤਾਂ ਇਸ ਵਿੱਚ ਕੋਈ ਡਰ ਨਹੀਂ ਹੁੰਦਾ, ਕਿਉਂਕਿ ਆਪਾਂ ਖੁੱਲ੍ਹੇ ਚੁਪਹਿਰਾ ਸਾਹਿਬ ਸੁੱਖੇ ਹੋਏ ਹਨ। ਕਿਉਂਕਿ ਸਾਧ ਸੰਗਤ ਜੀ, ਆਪਣੀਆਂ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਹਨ, ਕਈ ਵਾਰ ਕਿਸੇ ਕਾਰਨ ਕਰਕੇ ਆਪਾਂ ਐਤਵਾਰ ਨੂੰ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ, ਤਾਂ ਆਪਾਂ ਉਹ ਚੁਪਹਿਰਾ ਸਾਹਿਬ ਅਗਲੇ ਦਿਨ ਵੀ ਕੱਟ ਸਕਦੇ ਹਾਂ, ਜਾਂ ਆਪਾਂ ਬੁੱਧਵਾਰ ਨੂੰ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹੁੰਦੇ ਹਾਂ 12 ਤੋਂ 4 ਵਜੇ ਦੇ ਵਿੱਚ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਡਿਊਟੀ ਵਾਲੇ ਹੁੰਦੇ ਹਨ, ਜਿਨ੍ਹਾਂ ਜੌਬ 'ਤੇ ਜਾਣਾ ਹੁੰਦਾ ਏ, ਤਾਂ ਉਹਨਾਂ ਦੇ ਸੰਡੇ ਲਈ ਵੈਸੇ ਹੀ ਬਹੁਤ ਕੰਮ ਜੁੜੇ ਹੋਏ ਹੁੰਦੇ ਹਨ, ਜਿਹੜੇ ਉਹਨਾਂ ਨੇ ਸੰਡੇ ਵਾਲੇ ਦਿਨ ਘਰੇ ਰਹਿ ਕੇ ਕਰਨੇ ਹੁੰਦੇ ਹਨ। ਤਾਂ ਉਹਨਾਂ ਕੇਸਾਂ ਵਿੱਚ ਸਾਧ ਸੰਗਤ ਜੀ, ਆਪਾਂ ਬੁੱਧਵਾਰ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ। ਉਸ ਸਿਚੁਏਸ਼ਨ ਵਿੱਚ ਸਾਧ ਸੰਗਤ ਜੀ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਲਾ ਦੇਣੀ ਹੁੰਦੀ ਏ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਇਹ ਮਜਬੂਰੀ ਏ, ਇਸ ਲਈ ਮੈਂ ਐਤਵਾਰ ਨੂੰ ਚੁਪਹਿਰਾ ਸਾਹਿਬ ਨਹੀਂ ਕੱਟ ਸਕਦਾ, ਮੈਂ ਆਏ ਬੁੱਧਵਾਰ ਹੀ ਕੱਟਿਆ ਕਰੂੰਗਾ, ਤੁਸੀਂ ਮੇਰੇ ਤੇ ਕਿਰਪਾ ਕਰਨੀ। ਕਿਉਂਕਿ ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ ਇਹ ਆਪਾਂ ਨੂੰ ਹੁਕਮ ਲਾਇਆ ਏ ਕਿ ਗੁਰਬਾਣੀ ਜੇ ਕਿਸੇ ਮਜਬੂਰੀ ਕਾਰਨ ਆਪਾਂ ਅੰਮ੍ਰਿਤ ਵੇਲੇ ਜਾਂ ਟਾਈਮ ਤੇ ਨਹੀਂ ਕਰ ਸਕਦੇ, ਤਾਂ ਆਪਾਂ ਗੁਰਬਾਣੀ, ਗੁਰੂ ਦਾ ਨਾਮ ਕਿਸੇ ਵੀ ਸਮੇਂ ਲੈ ਸਕਦੇ ਹਾਂ, ਪਰ ਉਹਦੇ ਨਾਲ ਜੁੜੇ ਰਹਿਣਾ, ਜਦੋਂ ਵੀ ਨਾਮ ਲੈਣਾ ਮਨੋਂ ਤਨੋਂ ਲੈਣਾ। ਕਿਉਂਕਿ ਸਾਧ ਸੰਗਤ ਜੀ, ਵਾਹਿਗੁਰੂ ਆਪਣਾ ਸਮਾਂ ਨਹੀਂ ਦੇਖਦੇ, ਆਪਣੀ ਨੀਅਤ ਦੇਖਦੇ ਨੇ ਕਿ ਆਪਾਂ ਕਿਸ ਨੀਅਤ ਨਾਲ ਗੁਰੂ ਨਾਲ ਜੁੜ ਰਹੇ ਹਾਂ। ਕਿਉਂਕਿ ਸਾਧ ਸੰਗਤ ਜੀ, ਉਸ ਵਾਹਿਗੁਰੂ ਨੂੰ ਵੀ ਆਪਣੇ ਮਜਬੂਰੀਆਂ ਦਾ ਪਤਾ ਏ। ਬਸ ਤੁਸੀਂ ਮਨੋਂ ਤਨੋਂ ਉਸ ਵਾਹਿਗੁਰੂ ਨਾਲ ਜੁੜੇ ਰਹਿਣਾ। ਜੋ ਮਜਬੂਰੀਆਂ, ਜੋ ਘਰਾਂ ਦੇ ਕਾਰਜ ਨੇ, ਉਹ ਵੀ ਗੁਰੂ ਦੀ ਲਾਈ ਹੋਈ ਸੇਵਾ ਏ, ਉਹ ਵੀ ਆਪਾਂ ਜ਼ਰੂਰ ਪੂਰੀ ਕਰਨੀ ਹੈ। ਕਿਉਂਕਿ ਸਾਧ ਸੰਗਤ ਜੀ, ਜੇਕਰ ਆਪਾਂ ਘਰਾਂ ਦੇ ਕਾਰਜ ਮਿਸ ਕਰਕੇ ਉਸ ਗੁਰੂ ਨਾਲ ਜੁੜਦੇ ਹਾਂ, ਤਾਂ ਉਹ ਪਰਮਾਤਮਾ ਨੇ ਆਪਾਂ ਨੂੰ ਇਹ ਹੁਕਮ ਨਹੀਂ ਦਿੱਤਾ। ਜਿਵੇਂ ਕਿ ਅੱਜ ਕੱਲ੍ਹ ਆਮ ਚੱਲ ਰਿਹਾ ਏ ਕਿ ਆ ਸੰਗਤ ਹੈ ਜੋ ਆਪਣੇ ਘਰ ਵਿੱਚ ਕੰਮ ਕਰਨ ਤੋਂ ਤਾਂ ਕਤਰਾਉਂਦੀ ਏ। ਜਿਵੇਂ ਹੁਣ ਮੰਨ ਲਓ ਕੁਝ ਬੀਬੀਆਂ ਨੇ ਜਿਨ੍ਹਾਂ ਨੇ ਘਰੇ ਭਾਂਡਿਆਂ ਨੂੰ ਧੋਣ ਨੂੰ ਕਦੇ ਹੱਥ ਲਾਉਣਾ ਜ਼ਰੂਰੀ ਨਹੀਂ ਸਮਝਿਆ, ਉਹ ਗੁਰੂ ਘਰ ਜਾ ਕੇ ਬਰਤਨਾਂ ਦੀ ਸੇਵਾ ਕਰਦੀਆਂ ਹਨ। ਪਰ ਸਾਧ ਸੰਗਤ ਜੀ, ਉਹਨਾਂ ਦੇ ਮਨ ਦਾ ਖਿਆਲ ਏ, ਕਿਉਂਕਿ ਸਾਧ ਸੰਗਤ ਜੀ, ਜੇਕਰ ਬਰਤਨਾਂ ਦੀ ਸੇਵਾ ਹੀ ਕਰਨੀ ਏ ਤਾਂ ਆਪਾਂ ਪਹਿਲਾਂ ਘਰੇ ਕਰ ਲਈਏ। ਜਦੋਂ ਆਪਣੇ ਘਰ ਦੇ ਕੰਮ ਪੂਰੇ ਹੋ ਜਾਣਗੇ ਤਾਂ ਉਦੋਂ ਆਪਾਂ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਵੀ ਸੇਵਾ ਕਰ ਸਕਦੇ ਹਾਂ।
ਇੱਕ ਹੋਰ ਬੇਨਤੀ ਸਾਧ ਸੰਗਤ ਜੀ, ਚਾਹੇ ਆਪਾਂ ਖੁੱਲੇ ਚੁਪਹਿਰਾ ਸਾਹਿਬ ਹੀ ਸੁੱਖੇ ਹੋਣ, ਪਰ ਤੁਸੀਂ ਜਦੋਂ ਵੀ ਚੁਪਹਿਰਾ ਸਾਹਿਬ ਕੱਟਦੇ ਹੋ, ਗੁਰੂ ਦੀ ਦੇਗ ਜ਼ਰੂਰ ਬਣਾ ਲਿਆ ਕਰੋ ਕੇਸੀ ਇਸ਼ਨਾਨ ਕਰਕੇ। ਸਾਧ ਸੰਗਤ ਜੀ, ਅਰਦਾਸਾਂ ਬੇਨਤੀਆਂ ਕਰਕੇ ਉਸ ਦੇਗ ਨੂੰ ਭੋਗ ਜ਼ਰੂਰ ਲਾਇਆ ਕਰੋ ਸਾਧ ਸੰਗਤ ਜੀ, ਤੇ ਉਸ ਨੂੰ ਸੰਗਤ ਵਿੱਚ ਵੰਡਿਆ ਕਰੋ, ਤਾਂ ਜੋ ਜੋ ਆਪਾਂ ਅਰਦਾਸਾਂ ਬੇਨਤੀਆਂ ਲਾਈਆਂ ਹਨ, ਗੁਰੂ ਆਪਣੀਆਂ ਛੇਤੀ ਪੂਰੀਆਂ ਕਰੇ। ਆਪਣੇ ਕਾਰਜਾਂ ਵਿੱਚ ਆਉਣ ਵਾਲੇ ਸਾਰੇ ਵਿਘਨ ਦੂਰ ਹੋ ਜਾਣ, ਆਪਣੀਆਂ ਦੁੱਖਾਂ ਤਕਲੀਫਾਂ ਦਾ ਨਾਸ਼ ਹੋਵੇ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।